ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸੱਜਣੋ, ਸਵਾਗਤ ਆ ਤੁਹਾਡੇ Sandhu Badarpuria dairy farming ਵਿੱਚ। ਪਹੁੰਚੇ ਆ ਮੰਡੀ ਵੱਲਾ ਵੇਰਕਾ, ਸ਼੍ਰੀ ਅੰਮ੍ਰਿਤਸਰ ਸਾਹਿਬ। ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਆਪ ਜੀ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਸੱਜਣੋ, ਮਲਵਈ ਜਿਹੜਾ ਡੇਅਰੀ ਫਾਰਮ ਆ ਬਾਈ ਉਹਨਾਂ ਦਾ, ਉੱਤੇ 8-10 ਐਨੀਮਲ ਸੱਜਣੋ ਤੁਹਾਨੂੰ ਵਿਖਾਉਣ ਲੱਗੇ ਆ। ਐਂਡ ਤੱਕ ਜੁੜੇ ਰਹੋ ਜਰੂਰ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਆਪ ਜੀ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਸਾਡੇ ਵੱਲੋਂ ਵੀ ਮਲਵਈ ਡੇਅਰੀ ਫਾਰਮ ਵੱਲੋਂ ਸਾਰਿਆਂ ਵੀਰਾਂ ਨੂੰ ਲੱਖ ਲੱਖ ਮੁਬਾਰਕਾਂ ਜੀ।
ਉਹ ਚੜ੍ਹਦੀ ਕਲਾ ਜੀ, ਲਾਤੀ ਰੌਣਕ ਪੂਰੀ।
ਸਭ ਕਿਰਪਾ ਜੀ ਮਹਾਰਾਜ ਦੀ, ਸਭ ਪੂਰੀ ਰੌਣਕ ਲੱਗੀ ਹੈ ਜੀ।
ਕਿਦਨ ਤੋਂ ਆਏ?
ਸਾਨੂੰ ਵੀਰ ਜੀ ਅੱਜ ਚੌਥਾ ਦਿਨ ਹੋ ਗਿਆ ਆ।
4 ਦਿਨ ਹੋ ਗਿਆ ਨਾ।
ਹਾਂਜੀ ਹਾਂਜੀ, ਮਾਲ ਕੁਝ ਆਉਣ ਡਿਆ ਵਾ, ਡੇਲੀ ਡੇਲੀ ਆਈ ਜਾਣ ਡਿਆ ਮਾਲ ਜਿਸ ਤਰ੍ਹਾਂ ਵਿਕਦਾ ਜਾਂਦਾ।
ਅੱਜ 20, ਠੀਕ ਆ, ਅੱਜ 20 ਤਰੀਕ ਹੋ ਗਈ ਹੈ ਨਾ।
ਹਾਂਜੀ ਹਾਂਜੀ, ਕੱਲ ਮਤਲਬ ਪਹਿਲੇ ਦਿਨ ਅਸੀਂ ਲਿਆ ਕੇ ਸਮਾਨ ਸਮੂਨ ਸੈੱਟ ਕੀਤਾ ਸੀ, ਉਸ ਤੋਂ ਅਗਲੇ ਦਿਨ ਜਿਹੜਾ ਮਿੱਟੀ ਮੁੱਟੀ ਪਾ ਕੇ ਤਿਆਰੀ ਦੇਤੀ, ਮਾਲ ਲਿਆਂਦੇ ਨੂੰ ਅੱਜ ਦੂਜਾ ਦਿਨ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਪੂਰਾ ਰੌਣਕ ਲੱਗ ਗਈ ਹੈ।
ਹਾਂਜੀ, ਬਿਲਕੁਲ ਜੀ, ਓਕੇ ਹੋ ਗਿਆ ਸਾਰਾ ਕੁਝ।
ਠੀਕ ਹੈ ਜੀ। ਤੇ ਕਿੰਨੇ ਕੁ ਪਸ਼ੂ ਆਪਣੇ ਕੋਲ?
ਪਸ਼ੂ ਵੀਰ ਜੀ ਕੋਈ ਗਿਣਤੀ ਨਹੀਂ ਕੀਤੀ, ਕੁਝ ਮਾਲ ਵਿਕ ਗਿਆ ਵਾ ਕੱਲ, ਕੁਝ ਹੋਰ ਆਉਣ ਡਿਆ, ਕੋਈ 15 16 ਹੁਣ ਇੱਥੇ ਮੌਜੂਦ ਹੋਣਗੀਆਂ ਜੀ।
ਹਾਂ ਠੀਕ ਆ। ਕਿੰਨੇ ਪਲੱਸ ਤੋਂ ਕਿੰਨੇ ਦੁੱਧ ਵਾਲੀਆਂ?
ਆਪਣੇ ਕੋਲ 20 ਤੋਂ ਪਲੱਸ 70 ਕਿਲੋ ਤੱਕ ਹੈਗੀਆਂ ਜੀ।
ਵਾਹ ਜੀ ਵਾਹ, ਪੂਰੇ ਫਿਰ ਬਰੀਡਰ ਪਸ਼ੂ ਲੈ ਆਂਦੇ ਹੈ।
ਹਾਂਜੀ ਹਾਂਜੀ ਹਾਂਜੀ, ਬਰੀਡ ਵਾਲੀਆਂ ਜੀ ਸਾਰੀਆਂ।
ਠੀਕ ਆ। ਮਲਵਈ ਫਾਰਮ ਨਾ, ਇਹ ਕਿਹੜਾ ਨਗਰ ਆ ਵੈਸੇ?
ਮਲਵਈ ਡੇਅਰੀ ਫਾਰਮ ਹੈ ਜੀ ਆਪਣਾ। ਵੈਸੇ ਮੇਰੀ ਤਹਿਸੀਲ ਜਿਹੜਾ ਅਜਨਾਲਾ ਵਾ ਜੀ, ਜਿਹੜਾ ਡਿਸਟ੍ਰਿਕਟ ਆਪਣਾ ਅੰਮ੍ਰਿਤਸਰ ਹੀ ਆ, ਨਗਰ ਆਪਣਾ ਜਸਰਾਉਰ ਆ ਜੀ, ਭਿੰਡੀਆਂ ਸੈਦਾਂ ਲਾਗੇ।
ਠੀਕ ਆ ਜੀ।
ਹਾਂਜੀ,
ਤੇ ਮੋਬਾਈਲ ਨੰਬਰ
9876163293 ਜੀ।
ਤੇ ਨਾਮ ਕੀ ਆ ਗਿਆ?
ਨਾਮ ਗੁਰਪਿੰਦਰ ਸਿੰਘ ਜੱਜ।
ਠੀਕ ਆ ਜੀ।
ਹਾਂਜੀ
ਤੇ ਸ਼ੁਰੂਆਤ ਇਹ ਤੋਂ ਕਰੀਏ।
ਹਾਂਜੀ ਹਾਂ,
ਇਹ ਤਿਆਰ ਆ ਤੇ ਜਾਂ ਸੂਈ ਏ?
ਇਹ ਸੂਈ ਆ ਜੀ, ਵੱਛੀ ਇਹਦੇ ਮਗਰ ਆ।
ਹਾਂ
ਇਹ ਵਕਤ 30 32 ਕਿਲੋ ਜਿਹੜਾ ਇਹਦੇ ਕੋਲ ਦੁੱਧ ਜਿਹੜਾ ਰੈਡੀ ਆ ਬੋਲਾ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਵੱਛੀ ਮਗਰ ਆ।
ਫੀਮੇਲ ਵੱਛੀ ਆ ਗਈ, ਸੂਆ ਦੂਜਾ ਆ ਗਈ।
ਹਾਂਜੀ, ਤੋਰਦੀ ਯਾਰ ਇੱਕ ਨਾ ਜਿੰਦੇ ਕਿਦਾਂ।
ਤੋਰਾ ਚੈੱਕ ਕਰਵਾਓ ਜੀ ਮੜਿਆ। ਦੂਜਾ ਸੂਆ ਆ ਗਈ ਆਪ।
ਹਾਂ ਹਾਂ, ਦੂਜਾ ਸੂਆ ਜੀ।
ਠੀਕ ਆ ਜੀ। ਲਓ ਜੀ, ਬੈੜ ਬਹੁਤ ਸ਼ਾਨਦਾਰ ਸੱਜਣੋ, ਕੁਆਲਿਟੀ ਵਾਲੀ ਆ ਪੂਰੀ।
ਲਓ ਜੀ ਲਓ।
30-32 ਕਿਲੋ ਦੁੱਧ ਤੋਂ ਸਟਾਰਟਿੰਗ ਹੋਈ ਆ।
ਹਾਂ ਹਾਂ, ਦੁੱਧ 45 ਕਿਲੋ ਚਵਾ ਜੂਗੀ ਜੀ ਰਮਾਨ ਨਾਲ।
ਠੀਕ ਆ ਜੀ। ਲੇਵਾ ਬਹੁਤ ਖੁੱਲਾ ਹੈ ਨਾ। ਲਾਇਓ ਜੀ, ਲਾਇਓ, ਘੁਮਾ ਲਿਓ।
ਲੇਵਾ ਤੇ ਇਹਨੇ ਭਰਨਾ ਬਾਬਾ ਜੀ, ਇਹ ਹੁਣ ਚੋਈਆਂ ਚਵਾਈਆਂ ਨੇ ਜੀ।
ਠੀਕ ਹੈ ਜੀ।
ਹਾਂਜੀ,
ਸੱਜਣੋ ਨੋਟ ਕਰਿਓ, ਕੋਈ 12-1 ਦਾ ਸਮਾਂ ਹੋ ਗਿਆ ਦੁਪਹਿਰ ਦਾ, ਤੇ ਸ਼ਾਮ ਨੂੰ ਜਿਹੜਾ ਚਵਾਈ ਦਾ ਸਮਾਂ ਹੈ ਤਕਰੀਬਨ 6 ਤੋਂ 6 ਆ। ਉਹ ਆਪਦਾ ਜੱਜਮੈਂਟ ਲਾ ਲਿਓ ਕਿੰਨਾ ਕੁ ਹੋਰ ਆਰਡਰ ਕੁਆਲਿਟੀ ਇਹਨਾਂ ਵਹਿੜਾਂ ਦੀ ਬਣਨੀ ਆ। ਵਹਿੜਾਂ ਬਹੁਤ ਸੋਹਣੀਆਂ। ਤੇ ਕਿੰਨੀ ਕੁ ਕੀਮਤ ਕਰ ਦਈਏ?
ਕੀਮਤ ਬਾਈ ਜੀ 2.5 ਲੱਖ ਆ, 2.20 ਦੀ ਦੇ ਦਾਂਗੇ ਬਸ।
ਠੀਕ ਆ, 2.20 ਦੀ।
ਹਾਂਜੀ,
ਚਲੋ ਜਿਹੜਾ ਵੀ ਆਊਗਾ ਉਹਦਾ ਹੋਰ ਮਾਣ ਪਿਆਰ ਹੋ ਜਾਊਗਾ।
ਮਾਣ ਕਰਾਂਗੇ ਬਾਈ ਜੀ, ਫੁੱਲ ਵਿੱਚੋਂ ਮਾਣ ਫੁੱਲ ਕਰਾਂਗੇ ਬਾਈ।
ਠੀਕ ਹੈ ਜੀ, ਓਕੇ ਜੀ। ਦੂਜੇ ਨੰਬਰ ਤੇ ਜਰਸੀ ਆ ਗਈ ਪੰਜਾਬ ਵਾਲੀ।
ਇਹਦੇ ਕੋਲ ਭਾਜੀ ਆ ਵਕਤ ਜਿਹੜਾ ਹਾਜ਼ਰ ਹੈ ਨਾ, ਉਹ ਜਿਹੜਾ 35 ਤੋਂ 36 ਕਿਲੋ ਹੋਊਗਾ ਜੀ।
35-36 ਕਿਲੋ ਆ ਗਿਆ ਨਾ।
ਹਾਂ
ਵਾਹ, ਥਣ ਬਹੁਤ ਚੰਗਾ ਲੱਗਾ।
ਹਾਂਜੀ ਹਾਂਜੀ,
ਠੀਕ ਆ। ਇਹਦੇ ਮਗਰ ਕੀ ਆ ਗਿਆ ਬੱਚਾ?
ਇਹਦੇ ਮਗਰ ਵੀ ਵੱਛੀ ਆ ਜੀ।
ਫੀਮੇਲ ਵੱਛੀ ਆ ਗਈ, ਸੂਆ ਦੂਜਾ ਹੀ ਲਾਈਏ।
ਹਾਂ ਹਾਂਜੀ, ਦੂਜਾ ਜੀ।
ਹਾਂ ਤੋਰਿਓ ਜੀ।
ਖੋਲੋ ਯਾਰ।
ਲਓ ਜੀ, ਫੀਮੇਲ ਵੱਛੀ ਸੱਜਣੋਂ ਆ ਗਈ, ਦੂਜਾ ਸੂਆ ਹੀ ਗਿਣ ਲਿਓ।
ਤੇ ਬਹੁਤ ਸੋਹਣੀ ਆ। ਲਓ ਜੀ, ਕਿਆ ਬਾਤ। ਕੱਦ ਢਾਂਚਾ ਫੁੱਲ ਵੱਡਾ। ਘੁਮਾ ਲਿਓ, ਲੈ ਆਓ, ਲੈ ਆਓ।
ਆਉਣ ਦੀਏ।
ਬਰੀਡ ਨਸਲ ਪੂਰੀ ਹੈ ਸੱਜਣੋ। ਤੇ ਇਹਦੀ ਬਾਈ ਜੀ ਕੀਮਤ?
ਇਹਦੀ ਕੀਮਤ ਹੈਗੀ 2 ਲੱਖ ਆ।
ਹਾਂ,
1.80 ਚੋਂ ਮਾਨਤਾਨ ਕਰਾਂਗੇ ਜੀ।
1,80,000 ਦੇ ਵਿੱਚੋਂ ਮਾਨ ਪਿਆਰ ਹੋ ਜਾਊਗਾ ਸੱਜਣੋ, ਜਰੂਰ ਪਹੁੰਚਿਓ ਮੰਡੀ।
ਮਾਨਤਾਨ ਹੋ ਜੂ।
ਤੇ ਤੀਜੇ ਨੰਬਰ ਤੇ ਆ ਗਈ ਪਲੂਣ ਜਾਪਦੀ ਆ,
ਨਹੀਂ, ਇਹ ਵੀਰੇ ਦੂਜਾ ਸੂਆ ਵਾ। ਇਹਨੇ ਪਹਿਲੇ ਨੇ ਦੋ ਜਿਹੜਾ ਵਾ 30 ਤੋਂ ਪਲੱਸ ਦਿੱਤਾ ਜੀ।
ਤੇ ਭਲਾਂ ਭੁਲਾਂ ਅਜੇ ਪਈਆਂ ਨਾ।
ਹਾਂ, ਅੱਜ ਸਵੇਰੇ ਸੂਪੂ ਵੀ ਵੱਛੀ, ਦਿਨ ਜਿਹੜੇ ਇਹਦੇ ਪੂਰੇ ਹੋ ਗਏ ਆ।
ਠੀਕ ਹੈ, ਠੀਕ ਹੈ ਜੀ।
ਬਾਕੀ ਹਾਈਟ ਲੈਂਥ ਵੇਖ ਲਓ ਕਿੱਡੀ ਆ ਵੱਛੀ।
ਇਹ ਮੀਨੀ ਆ ਗਈ, ਹਾਈਟ ਤੇ ਬਿਲਕੁਲ ਤੁਹਾਡੇ ਮੋਢੇ ਤੇ ਖੈਂਦੀ ਆ ਨਾ।
ਹਾਂਜੀ, ਆਹ ਵੇਖ ਲਓ ਹਾਈਟ ਲੈਂਥ ਕਿੱਡੀ ਆ। ਲੈਂਥ ਵੇਖ ਲਿਓ ਵੱਛੀ ਦੀ ਕਿੱਡੀ ਆ, ਜਦੋਂ ਤੁਰੂਗੀ ਪਤਾ ਲੱਗ ਜੂਗਾ ਠੀਕ ਚੀਜ਼ ਕੋਈ ਹੈਗੀ।
ਹਾਂ ਠੀਕ ਆ, ਤੋਰੋ।
ਹੋਰ ਯਾਰ
ਲਓ ਜੀ ਸੱਜਣੋ, ਦੁੱਧ ਕਿੰਨਾ ਕੁ ਚਵਾ ਜੂਗਾ ਅਸਲ ਚ?
35-36 ਕਿਲੋ ਦੇ ਦੂ ਜੀ ਮੈਂ।
35-36 ਲੀਟਰ ਹਨਾ। ਓਨਾ ਹੀ ਅਗਲੀ ਸਾਈਡ ਨੂੰ ਲੇਵਾ ਸੱਜਣੋ ਦੇਖ ਸਕਦੇ ਜੇ। ਕਰਮਾਂ ਵਾਲੀ ਦਾ ਜਿਹੜਾ ਥਾਨ ਲੱਗਾ ਨਾ, ਕਿਆ ਬਾਤ ਹੈ। ਠੀਕ ਹੈ ਜੀ, ਕਮਾਲ ਹੋ। ਮੱਥਾ ਬਹੁਤ ਸੋਹਣਾ ਲੱਗਾ, ਪ੍ਰਿੰਟ ਪ੍ਰਿੰਟ ਮੀਨੀ ਆ ਗਈ। ਤੇ ਇਹਦਾ ਰੇਟ ਬਾਈ ਜੀ?
ਇਹਦਾ ਫੋਨ ਤੇ ਕਰਾਂਗੇ ਰੇਟ ਦਾ। ਅਜੇ ਗੱਬਣ ਆ, ਫੋਨ ਤੇ ਕਰਾਂਗੇ ਰੇਟ।
ਅੱਛਾ, ਇਹਦਾ ਠੀਕ ਹੈ ਜੀ। ਤੇ ਚੌਥੇ ਨੰਬਰ ਵਾਲੀ ਇਹ ਕਿੰਨਾ ਕੁ ਟਾਈਮ ਰਹਿ ਗਿਆ?
ਇਹ ਵੀ ਗੱਬਣ ਆ ਵੱਛੀ। ਇਹ ਲੈ ਜੂਗੀ ਦਿਨ 10 ਕੁ ਜੀ।
10 ਦਿਨ ਲੈ ਜੂਗੀ।
ਹਾਂਜੀ, ਦੁੱਧ ਇਹ ਵੀ 35-36 ਕਿਲੋ ਚਵਾ ਜੂ ਰਮਾਨ ਨਾਲ।
35-36 ਕਿਲੋ ਹਨਾ, ਐਨੂੰ ਲਾ ਦਿਓ।
ਹਾਂ, ਬਰੀਡ ਬਹੁਤ ਹੈ ਵੱਛੀ ਦੀ।
ਬਿਲਕੁਲ ਜੀ, ਬਾਹਰ ਦੀ ਨਸਲ ਦੀ ਕੁਆਲਿਟੀ ਦੀ ਜਾਪਦੀ ਆ।
ਹਾਂਜੀ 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 ਹਾਂਜੀ।
ਇਹ ਕਿੰਨੇ ਕੁ ਦੀ ਆਪਾਂ ਦੇ ਲਿਆ ਕਰ ਦਾਂਗੇ?
ਇਹ ਜੱਸ ਨੂੰ ਜਿਹੜੀ ਵੱਛੀ ਦੇਣੀ 1.70 ਦੇ ਦਾਂਗੇ ਬਾਈ।
1,70,000 ਦੀ।
ਹਾਂਜੀ, ਉਹ ਚੋਂ ਕਰ ਦਾਂਗੇ ਮਾਨਤਾਨ।
ਲਓ ਸੱਜਣੋ, ਆਹ ਸਾਰੀਆਂ ਅੱਗੇ ਤੁਹਾਨੂੰ ਕੈਮਰਾ ਮਾਰ ਕੇ ਇੱਕ ਵਾਰ ਵਿਖਾ ਦਿੰਨੇ ਆ। ਵਹਿੜਾਂ ਸਾਰੀਆਂ ਹੀ ਚੰਗੀਆਂ ਖੂਬਸੂਰਤ ਆ, ਸਾਰੀਆਂ ਨਸਲ ਬਰੀਡ ਵਾਲੀਆਂ। ਠੀਕ ਹੈ ਜੀ, ਖਰੀਦਦਾਰੀ ਕਰਿਓ ਤੇ ਇੱਥੇ ਪਹੁੰਚ ਕੇ ਮਲਵਈ ਡੇਅਰੀ ਫਾਰਮ ਤੇ। ਸਤਿ ਸ਼੍ਰੀ ਅਕਾਲ।